ਹਫ਼ਤਾ ਹੋ ਗਿਆ, ਨਾ ਆਂਟੀ ਵੜੀ ਤੇ ਨਾ ਇਹ ਰੁੜ ਜਾਣਾ ਟੇਲਰ ਵੜੀ। ਆਂਟੀ ਦੇ ਭਤੀਜੇ ਕੋਲੋਂ ਪੁੱਛਾਂ, ਆਏ ਕਿ ਨਹੀਂ ਆਏ ਹਲੇ ਤੱਕ। ਬੰਦਾ ਕੋਈ ਫੋਨ ਹੀ ਕਰ ਦਿੰਦਾ ਹੈ, ਕੋਈ ਅਤਾ ਪਤਾ ਹੀ ਨਹੀਂਗਾ। ਉਹ ਵੀ ਮੈਨੂੰ ਨਾਲ ਦੀ ਗੁਆਂਢਣ ਨੇ ਦੱਸਿਆ ਸੀ ਕਿ ਇਹ ਆਂਟੀ ਜੀ ਗਏ ਜੀ ਆਪਣੀ ਕੁੜੀ ਘਰ। ਬੰਦਾ ਕੰਮ ਨਿਪਟਾ ਕੇ ਜਾਓ, ਕੁੜੀ ਘਰ ਜਾਣਾ ਤੇ ਕਿਸੇ ਨੇ ਕੰਮ ਦੇਣਾ ਵੀ ਹੁੰਦਾ। ਹਾਏ ਮੈਂ ਮਰ ਗਈ। ਹਾਲੇ ਫੇਰ ਲੋਕ ਹੀ ਪਤਾ ਨਹੀਂ ਕਿੱਥੇ ਗਈ ਹੈ। ਭਤੀਜਾ ਵੀ ਲੱਗਦਾ ਵੀ ਘੁੰਮਦਾ ਹੀ ਰਹਿੰਦਾ। ਇਹਦਾ ਵੀ ਸਿਲਾਈ ਦਾ ਹੀ ਤੇ ਕੰਮ ਹੈ, ਸੂਟ ਬਣਦੇ ਨਹੀਂ ਹੋਣੇ। ਫੋਨ ਵੀ ਸਵਿਚ ਆਫ ਕਰਕੇ ਸੈਰਾਂ ਕਰਨ ਚੱਲ ਜਾਂਦਾ। ਬੰਦਾ ਕੰਮ ਨਿਪਟਾ ਕੇ ਜਾਵੇ, ਸਾਨੂੰ ਜਿਹੜੀ ਟੈਨਸ਼ਨ ਦੇ। ਹੁਣ ਮੈਂ ਕਿੱਥੋਂ ਪਤਾ ਕਰਾਂ? ਇਹਨਾਂ ਦੋਵਾਂ ਨੇ ਨਹੀਂ ਮਿਲਣਾ ਮੈਨੂੰ ਨਾ। ਓ ਬੇਟਾ, ਇੱਧਰ ਆਣਾ ਜਰਾ।
ਨਹੀਂ ਆਂਟੀ, ਨਹੀਂ।
ਕਿਉਂ ਨਹੀਂ, ਕਿਉਂ ਨਹੀਂ ਆਣਾ?
ਆਂਟੀ, ਮੇਰੀ ਮੰਮਾ ਨੇ ਮਨਾ ਕੀਤਾ।
ਮੰਮਾ ਨੇ ਮਨਾ ਕੀਤਾ ਮੇਰੇ ਨਾਲ ਕਿ ਮੈਂ ਚੋਰ ਹੈਗੀ ਕੋਈ? ਮੈਂ ਸ਼ਕਲ ਤੋਂ ਬੱਚੇ ਚੁੱਕਣ ਵਾਲੀ ਲੱਗਦੀ? ਮੈਂ ਕੋਈ ਬੋਰੀ ਫੜੀ ਹੈ?
ਨਹੀਂ ਆਂਟੀ।
ਹਾਂ। ਓ ਭੈਣੇ, ਮੈਂ ਤੈਨੂੰ ਚੁੱਕਣ ਥੋੜੀ ਆਈ, ਇੱਧਰ ਆ, ਗੱਲ ਸੁਣ। ਮੈਂ ਕੋਈ ਟੌਫੀ ਚਾਕਲੇਟ ਜਿਹੜੇ ਦਿੰਦੇ ਨਾ, ਉਹਨਾਂ ਕੋਲ ਨਹੀਂ ਜਾਈਦਾ। ਮੈਂ ਕੋਈ ਟੌਫੀ ਚਾਕਲੇਟ ਥੋੜੀ ਦਿੰਦੀ ਪਈ ਤੈਨੂੰ। ਮੈਂ ਕੋਈ ਗੱਲ ਹੀ ਪੁੱਛਣੀ ਹੈ, ਜਿਹੜੇ ਗੱਲ ਪੁੱਛਣੀ ਉਹਨਾਂ ਕੋਲ ਚੱਲ ਜਾਈਦਾ। ਤੇ ਮੈਂ ਕਹਿੰਦੀ ਪਈ ਆ ਕਿ ਜੇ ਇਹ ਤੇ ਇਹਨਾਂ ਦੇ ਨਾ ਸਲਵਾਰਾਂ ਵਾਲੀ ਆਂਟੀ ਹੈ ਨਾ, ਉਹਨਾਂ ਦਾ ਭਤੀਜਾ ਤੁਹਾਡੀ ਗਲੀ 'ਚ ਰਹਿੰਦੇ ਆ, ਰਿਆਨ ਹੋਣੇ, ਰਿਆਨ ਹੋਣੇ ਰਹਿੰਦੇ ਨਾ?
ਹਾਂਜੀ।
ਤੇ ਉਹ ਆਏ ਨਹੀਂ, ਉਹ ਗਏ ਕਿੱਥੇ ਆ?
ਉਹ ਗਏ, ਆਪਣੀ ਕੁੜੀ ਦੇ ਘਰ ਗਏ ਆ।
ਆਂਟੀ ਦੀ ਕੁੜੀ ਘਰ ਗਈ ਹੈ?
ਹਾਂ।
ਸਲਵਾਰਾਂ ਵਾਲੀ, ਜਿਹੜੇ ਸਲਵਾਰਾਂ ਸੀਂਦੇ ਆ, ਮੋਟਾ ਮੋਟਾ ਚਸ਼ਮਾ ਲਾਂਦੇ ਬਜ਼ੁਰਗ।
ਹਾਂਜੀ। ਹਾਂਜੀ, ਉਹ ਆਪਣੀ ਕੁੜੀ ਘਰ ਗਏ ਆ, ਸਾਰਾ ਪਰਿਵਾਰ ਗਏ ਹੁਣ।
ਅੱਛਾ, ਭਤੀਜਾ ਵੀ ਗਿਆ ਨਾਲ?
ਹਾਂਜੀ।
ਤਾਂ ਹੀ ਦੋਵਾਂ ਦਾ ਫੋਨ ਹੀ ਨਹੀਂ ਮਿਲਦਾ ਪਿਆ। ਫੇਰ ਹੁਣ?
ਹੁਣ ਉਹਨਾਂ ਨੂੰ 3-4 ਮਹੀਨੇ ਲੱਗ ਜਾਣੇ ਆ।
ਤੁਹਾਨੂੰ ਦੱਸ ਕੇ ਗਏ ਆ 3-4 ਮਹੀਨੇ ਲੱਗ ਜਾਣੇ?
ਹਾਂਜੀ।
ਲੋ ਜੀ, ਮੇਰਾ ਤੇ ਬੇੜਾ ਗਰਕ ਹੋ ਗਿਆ। ਮੈਂ ਸੂਟ ਫੜੇ ਭੈਣੇ ਸਿਲਾਈ ਵਾਲੇ, ਹੁਣ ਮੈਂ ਕੀ ਕਰਾਂ? ਤੇਰੀ ਮੰਮੀ ਨੂੰ ਆਂਦਾ ਕੋਈ ਸਲਵਾਰਾਂ ਸੀਣੀਆਂ, ਸ਼ਰਟਾਂ ਸੀਣੀਆਂ, ਥੋੜੀ ਬਹੁਤੀ ਸੀ ਦੇਣ, ਤੋਪੇ ਲਾ ਦੇਣ? ਨਹੀਂ ਆਂਦੇ?
ਨਹੀਂ ਆਂਟੀ।
ਚਲ ਕਿਤੇ ਹੋਰ।
ਮੰਮਾ ਨੂੰ ਆਂਦੀ ਸੀਗੀ, ਪਰ ਹੁਣ ਮੰਮਾ ਨੇ ਛੱਡਤਾ ਬੁਟੀਕ ਦਾ ਕੰਮ।
ਛੱਡਤਾ? ਹੁਣ ਸਟਿਚਿੰਗ ਭੁੱਲ ਗਈ, ਭੁੱਲ ਹੀ ਜਾਣੀ ਆ। ਚੱਲ ਭੈਣੇ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੂਟ ਦੇਣੇ, ਬੰਦਾ ਸੂਟ ਟਾਈਮ ਨਾਲ ਦਿੰਦਾ ਹੈ। ਜਦੋਂ ਵੇਖੋ ਕੱਲ ਆ ਜੀ, ਪਰਸੋਂ ਆ ਜੀ, ਫੇਰ ਮੈਂ ਜ਼ਰੂਰੀ ਜਾਣਾ। ਕੀ ਘਰ ਹੋ?
ਹਾਂ ਕਿਰਨਾ, ਆ ਜਾ। ਮੈਂ ਵੀ ਹੁਣੇ ਆਈ ਹੁਣੇ ਆਈ ਆ ਤੇਰੇ ਅੱਗੇ ਅੱਗੇ।
ਸੂਟ ਬਣ ਗਏ ਜੋ? ਸੂਟ ਤੁਸੀਂ ਫੇਰ ਨਹੀਂ ਬਣਾਏ?
ਸੂਟ ਭੈਣੇ ਨਹੀਂ ਬਣੇ।
ਕਿਉਂ?
ਜੇ ਬਣੇ
ਤੁਸੀਂ ਉਦਣ ਜਵਾਬ ਦੇ ਦਿੰਦੇ, ਤੁਹਾਡਾ ਹਰ ਵਾਰੀ ਇਹੋ ਹਾਲ ਹੁੰਦਾ, ਜਦੋਂ ਜਾਣਾ ਹੋਵੇ 10 ਮਿੰਟ, 5 ਮਿੰਟ।
ਹਰ ਵਾਰੀ ਕਿਵੇਂ? ਪਿਛਲੀ ਵਾਰੀ ਤੇਰੀ ਮੰਮੀ ਨੂੰ ਮੈਂ ਸੂਟ ਦਿੱਤੇ ਰਹੇ ਆ ਟਾਈਮ ਸਿਰ, ਇੱਕ ਦਿਨ ਵਿੱਚ ਸੀ ਕੇ ਦਿੱਤੇ ਆ।
ਐਵੇਂ ਉਦੋਂ ਵੀ ਮੈਂ ਜਾਣਾ ਹੈ ਤੇ ਟਾਈਮ ਤੇ ਸੂਟ ਬੈਗ ਲੈ ਕੇ ਗਈ ਆ।
ਜਾਣਾ ਤੇ ਹੁਣ ਜਾਣਾ ਤੇ ਹਰ ਕਿਸੇ ਨੇ ਰੋਜ਼ ਹੀ ਹੁੰਦਾ।
ਕਦੋਂ ਤੁਸੀਂ ਹਰ ਵਾਰੀ ਕਹਿ ਦਿੰਦੇ ਆ ਕੱਲ ਆ ਜਾਓ, ਪਰਸੋਂ ਆ ਜਾਓ, ਸਵੇਰੇ ਆ ਜਾਓ।
ਫੇਰ ਸੁਣਾ ਲੈ ਗੱਲਾਂ, ਸੁਣਾ ਲੈ ਤੂੰ ਵੀ।
ਸਵਾਈ ਵੇਲੇ ਤਾਂ ਪਹਿਲਾਂ ਕਹਿੰਦੇ ਸਵਾਈ ਸਾਨੂੰ ਦੇ ਦੀ ਹੈ।
ਤੇ ਸਵਾਈ ਮੈਂ ਕੋਈ ਤੁਹਾਡੇ ਕੋਲ ਆਪਣੀ ਮਿਹਨਤ ਹੀ ਮੰਗਦੀ ਆ?
ਮਿਹਨਤ ਤਾਂ ਪਹਿਲਾਂ ਸੂਟ ਵੀ ਤੇ ਦਿਆ ਕਰੋ ਟਾਈਮ ਤੇ ਬੰਦਾ, ਤੁਸੀਂ ਲਾਰਾ ਤੇ ਲਾਰਾ ਲਾ ਕੇ ਚੱਲ।
ਚੱਲ। ਉਹ ਵੈਸੇ ਵੀ ਨਾ ਜਦੋਂ ਭੁਗਤਾ ਦੋ ਨਾ ਗਾਹਕ ਨੂੰ ਇੱਕ ਦੋ ਦਿਨ ਵਿੱਚ ਤੇ ਉਹ ਭੁੱਲ ਜਾਂਦੇ ਤੁਸੀਂ, ਤੇ ਜਿਹੜੇ ਲੇਟ ਹੋ ਜਾਂਦੇ ਨਾ।
ਹੁਣ ਪੱਕਾ ਦੱਸੋ ਮੈਨੂੰ ਕੋਈ ਕਿਹੜੇ ਟਾਈਮ ਆਵਾ, ਇਹ ਨੀ ਕਿ ਸਵੇਰੇ ਫੇਰ ਆ ਜੀ, ਸ਼ਾਮੀ ਆ ਜੀ। ਅਸੀਂ ਸਵੇਰੇ ਸਵੇਰੇ ਕੱਲ ਨਿਕਲਣਾ।
ਕੱਲ ਨਹੀਂ ਮਿਲਣੇ ਤੈਨੂੰ, ਮੈਂ ਸੱਚਾਈ ਦੱਸਦੀ ਵੀ ਕੱਲ।
ਫਿਰ ਫੜਾ ਦੋ ਮੈਂ ਸਾਡੇ ਸੂਟ, ਤੁਸੀਂ ਨਹੀਂ ਦਿੰਦੇ।
ਫਿਰ ਲੈ ਆ ਭੈਣੇ, ਤੂੰ ਸੂਟ ਹੀ ਲੈ।
ਹਾਂ, ਕੋਈ ਨੀ, ਦੇ ਦਿਓ, ਗਾਂਹ ਤੋਂ ਨਹੀਂ ਅਸੀਂ ਆਇਆ ਕਰਨਾ।
ਤੇ ਗਾਂਹ ਤੋਂ ਮੈਂ ਵੀ ਨਹੀਂ ਤੁਹਾਡੇ ਸੀਣੀ।
ਹਾਂ, ਐਡਾ ਗੰਦਾ ਟੇਲਰ।
ਐਮਰਜੈਂਸੀ ਵੇਲੇ ਤੁਸੀਂ ਆ ਜਾਂਦੇ ਹੋ ਤੇ ਹੁਣ ਤੁਸੀਂ ਮੈਨੂੰ ਚਾਰ ਗੱਲਾਂ।
ਲੋਕਾਂ ਨੂੰ ਰਾਤ ਦੀ ਤੇ ਦਿਨੇ ਫੜਾ ਦਿੰਦੇ ਤੁਸੀਂ।
ਫਿਰ ਉੱਥੋਂ ਸਵਾ ਲਓ, ਫਿਰ ਉੱਥੋਂ ਹੀ ਸਵਾ ਲਓ, ਜਿਹੜੇ ਰਾਤੀ ਦੋ ਤੇ ਸਵੇਰੇ ਦੇ ਉਹ ਫਿਰ ਸੁਪਨੇ 'ਚ ਸੂਟ ਹੀ ਸੀਂਦੇ ਹੋਣਗੇ।
ਵੱਖਰੇ ਟੇਲਰ। ਕੋਈ ਨੀ ਸਵਾ ਲਾਂਗੇ, ਦੇ ਦਿਓ ਸਾਨੂੰ ਸੂਟ। ਹਾਂ, ਕੋਈ ਨੀ, ਕੋਈ ਨੀ, ਸੂਟ ਜਿੱਥੋਂ ਮਰਜ਼ੀ ਅਸੀਂ ਸਵਾ।
ਅਗਲੇ ਦੀ ਤੁਹਾਨੂੰ ਨਾ ਮਜਬੂਰੀ ਨਹੀਂ ਪਤਾ ਲੱਗਦੀ ਵੀ ਮੈਂ ਕਹਿੰਦੀ ਮੇਰਾ ਟੇਲਰ ਤੇ ਆਂਟੀ ਦੋਵੇਂ ਨਹੀਂ ਆਉਂਦੇ ਵੀ ਤੁਸੀਂ ਅਗਲੇ।
ਸਾਨੂੰ ਕੀ ਟੇਲਰ ਨਾਲ ਤੁਸੀਂ ਰੱਖੇ ਤੇ ਤੁਸੀਂ ਉਹਨਾਂ ਨੂੰ ਕਹੋ ਤੇ ਸਾਨੂੰ ਕੀ ਕਹਿੰਦੇ ਜੋ ਅਸੀਂ
ਚੱਲ ਭੈਣੇ, ਮੇਰਾ ਨਾ ਅੱਗੇ ਮੈਂ ਬੜੀ ਪਰੇਸ਼ਾਨ ਹੈਗੀ ਆ ਇਹਨਾਂ ਦੋਵਾਂ ਤੋਂ, ਮੈਨੂੰ ਬੜੀ ਪਰੇਸ਼ਾਨ ਤੇ ਕੋਈ ਟੇਲਰ ਵੀ ਨਹੀਂ ਹੋਰ ਮਿਲਦਾ ਪਿਆ। ਤੂੰ ਸੂਟ ਆਪਣੇ ਲੈ ਜਾ।
ਆਪਾਂ ਨੂੰ ਪੈਸੇ ਨਹੀਂ ਚੱਜ ਨਾਲ ਦਿੰਦੇ ਹੋਗੇ ਤਾਂ ਹੀ ਭੱਜੇ ਹੋ।
ਲੋ, ਮੈਂ ਪੈਸੇ ਨਹੀਂ ਦਿੰਦੀ, ਤੂੰ ਵੇਖਣਾ ਹੀ, ਮੈਂ ਪੈਸੇ ਨਹੀਂ ਦਿੰਦੀ।
ਤੇ ਹੋਰ ਕੀ।
ਐਡਵਾਂਸ ਮੰਗਦਾ ਪਿਆ 10,000 ਰੁਪਇਆ ਐਡਵਾਂਸ।
ਏਦਾਂ ਟੇਲਰ ਕਰਦੇ ਨਹੀਂ।
ਕਰਦੇ ਆ, ਲੇਬਰ ਵਰਕ ਇੰਜ ਹੀ ਕਰਦੇ, 10,000 ਰੁਪਇਆ।
ਪੈਸੇ ਟਾਈਮ ਸਿਰ ਦਿੰਦੇ, ਕੋਈ ਨਹੀਂ ਟੇਲਰ ਏਦਾਂ।
ਮੈਂ ਸਾਰਿਆਂ ਨੂੰ ਐਡਵਾਂਸ ਵੀ ਦਿੱਤਾ ਤਾਂ ਵੀ ਇਹਦਾ ਇਹੋ ਹਾਲ ਹੈ।
ਆ ਤੁਹਾਡੇ
ਮੈਂ ਮਰਵਾਣੇ ਥੋੜੀ ਪੈਸੇ ਆਪਣੇ।
ਟੇਲਰਾਂ ਨੂੰ ਜਿਨ੍ਹਾਂ ਨੇ ਪੈਸੇ ਤੇ ਉਹ ਰਾਤ ਦਿਨ ਸੀ ਜਾਂਦੇ।
ਚੱਲ ਮੈਨੂੰ ਨਾ ਜ਼ਿਆਦਾ ਗੱਲਾਂ ਨਾ ਸੁਣਾ ਤੇ ਤੂੰ ਆਪਣੇ ਸੂਟ ਲੈ ਆ।
ਕੋਈ ਨੀ, ਕੱਢੋ ਤੁਸੀਂ ਸੂਟ ਲੈ
ਹੁਣ ਜਣਾ ਖਣਾ ਆ ਕੇ ਲੈਕਚਰ ਦੇਗਾ, ਦੇ ਦੇਣੀ ਤੇਰੇ ਸੂਟ।
ਹਾਂ, ਤੂੰ ਨੀ ਇੰਨਾ ਤੋਂ ਸਵਾਇਆ ਕਰਨਾ, ਐਡੇ ਗੰਦੇ ਟੇਲਰ।
ਦੇ ਦਾਂਗੀ ਸੂਟ, ਦੇ ਦਾਂਗੀ। ਹਾਂ ਹਾਂ, ਹਫਤੇ ਤੱਕ, ਹਫਤੇ ਤੱਕ। ਆਹੋ ਆਹੋ, ਪੱਕਾ ਪੱਕਾ। ਆਹੋ। ਨਹੀਂ ਨਹੀਂ, ਰੁਕ ਜਾਓ, ਰੁਕ ਜਾਓ ਤੁਸੀਂ, ਦੇ ਦਾਂਗੀ। ਨਹੀਂ ਨਹੀਂ, ਪੱਕਾ।
ਆਂਟੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੇਰੇ ਮੰਮਾ ਕਹਿੰਦੇ
ਕੀ ਕਹਿੰਦੇ?
ਸੂਟ ਦੇ ਦਿਓ।
ਅੱਛਾ, ਦੇ ਦਾਂਗੇ, ਹਫਤੇ ਬਾਅਦ ਦੇ ਦਾਂਗੇ। ਉਹਨਾਂ ਨੂੰ ਕਹਿ ਦੀ ਹਫਤਾ ਲੱਗਣਾ, ਠੀਕ ਹੈ? ਨਹੀਂ ਤੇ ਕਹਿ ਦੀ ਕਿ ਉਹ ਜਿਹੜੇ ਹੈਗੇ ਨਾ ਟੇਲਰ ਤੇ ਸਲਵਾਰਾਂ ਵਾਲੀ ਦੌੜ ਗਏ ਆ। ਕੀ ਕਹਿਣਾ ਘਰ ਜਾ ਕੇ?
ਮੈਂ ਕਹਿਣਾ ਫਿਰ
ਟੇਲਰ ਤੇ ਸਲਵਾਰਾਂ ਵਾਲੀ ਆਂਟੀ ਦੌੜ ਗਏ।
ਦੌੜ ਗਏ।
ਹਾਂ, ਜਦੋਂ ਨਵਾਂ ਟੇਲਰ ਆਏਗਾ, ਨਵੀਂ ਸਲਵਾਰਾਂ ਵਾਲੀ ਆਏਗੀ ਨਾ, ਉਦੋਂ ਆਪਾਂ ਸੂਟ ਸੀ ਕੇ ਦੇਵਾਂਗੇ। ਹਫਤਾ ਲੱਗ ਜਾਣਾ, ਠੀਕ ਹੈ? ਨਹੀਂ ਨਹੀਂ, ਦੇ ਦਾਂਗੇ ਦੀਦੀ, ਦੇ ਦਾਂਗੇ ਪੱਕਾ। ਹਾਂ ਹਾਂ, ਹਫਤੇ ਹਫਤੇ ਤੱਕ, ਹਫਤੇ ਤੱਕ ਦੇ ਦਾਂਗੇ ਪੱਕਾ। ਹਾਂ ਹਾਂ ਪ੍ਰਿਆ, ਦੇ ਦਾਂਗੇ ਪੱਕਾ। ਨਹੀਂ ਨਹੀਂ, ਲੇਟ ਨਹੀਂ ਕੀਤਾ, ਲੇਟ ਨਹੀਂ ਕੀਤਾ। ਨਾ ਲੈ ਕੇ ਜਾਓ, ਨਾ ਲੈ ਕੇ ਜਾਓ ਸੂਟ ਮੇਰੇ।
ਹਾਂ, ਸੂਟ। ਕਿਹੋ ਜਿਹਾ ਸੁਪਨਾ ਸੀ? ਸਾਰੇ ਗਾਹਕ ਕਿੰਨੇ ਮੇਰੇ ਪਿੱਛੇ ਪਏ ਆ, ਸੂਟ ਦੇ, ਸੂਟ ਦੇ। ਮੈਂ ਹੁਣ ਕੀ ਕਰਾਂ? ਇਹ ਰੁੜ ਜਾਣੇ ਟੇਲਰ ਦਾ ਤੇ ਮਾਤਾ ਦਾ ਹੀ ਸਾਰਾ ਸਿਆਪਾ ਵੈ। ਕੀ ਕਰਾਂ, ਇਹਨਾਂ ਤੋਂ ਮੈਂ ਪਰੇਸ਼ਾਨ ਹੋ ਗਈ ਹਾਂ। ਕੋਈ ਨਾ ਕੋਈ ਆਂਦਾ ਹੀ ਨਾ ਹੋਵੇ ਗਾਹਕ, ਮੈਨੂੰ ਤੇ ਟੈਨਸ਼ਨ ਹੀ ਪਈ ਹੈ। ਕੋਈ ਨਾ ਕੋਈ ਗਾਹਕ ਆ ਗਿਆ ਤੇ ਮੈਂ ਕੀ ਜਵਾਬ ਦੇਵਾਂਗੀ? ਲੋ, ਜਿਹਦਾ ਡਰ ਸੀ ਨਾ, ਉਹੀ ਹੋਇਆ। ਹੁਣ ਕੌਣ ਆ ਗਿਆ? ਦੀਦੀ, ਤੁਸੀਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਵਖਤੇ ਸਵਖਤੇ ਹੀ ਆ ਗਏ ਹੋ।
ਮੈਂ ਜਾਣਾ ਸੀ ਕਿਤੇ।
ਜਾਣਾ ਹੈ?
ਹਾਂ, ਸੂਟ ਬਣ ਗਏ ਮੇਰੇ?
ਸੂਟ ਤੇ ਜ਼ਰੂਰੀ ਹੈ ਇਹ ਸੂਟ?
ਹਾਂ, ਜ਼ਰੂਰੀ ਸੀ।
ਕੋਈ ਹੋਰ ਪਾ ਲਓ, ਫੰਕਸ਼ਨ ਹੈ ਤੇ ਫਿਰ ਕੀ ਹੋਇਆ, ਕੋਈ ਹੋਰ ਪਾ ਲਓ।
ਨਹੀਂ, ਹੋਰ ਨਹੀਂ, ਉਹਦੇ ਮੇਰੇ ਮਹਿੰਗੇ ਸੂਟ ਆ।
ਮਹਿੰਗੇ ਸੂਟ?
ਜਾਣ ਕਰਕੇ ਤੁਹਾਨੂੰ ਦਿੱਤੇ ਸੀ।
ਪਰ ਨਾ ਮੇਰੀ ਇੱਕ ਗੱਲ ਸੁਣ ਭੈਣ, ਸੂਟ ਤੇ ਤੇਰੇ ਨਹੀਂ ਬਣੇ।
ਕਿਉਂ?
ਉਹ ਰੁੜ ਜਾਣਾ ਟੇਲਰ, ਆਇਆ ਨਹੀਂ, ਹਫਤਾ ਹੋ ਗਿਆ ਕੰਮ।
ਹਾਂ।
ਤੇ ਉਹ ਕਹਿੰਦਾ ਪਿਆ ਮੈਨੂੰ 10,000 ਰੁਪਇਆ ਚਾਹੀਦਾ।
ਦੇ ਦਿੰਦੇ।
ਦੇ ਦਿੰਦੇ? ਤੇਰੇ ਬੈਂਕ ਚੋਂ ਕੱਢ ਕੇ ਦੇ ਦਈਏ? ਤੂੰ ਦੇ ਦੇ 10,000 ਰੁਪਇਆ, ਤੇਰੇ ਸੂਟ ਸਵਾ ਦਾਂਗੇ।
ਸੂਟਾਂ ਦੀ ਸਵਾਈ 400 ਤੇ ਮੈਂ ਤੁਹਾਨੂੰ ਐਵੇਂ 10,000 ਦੇ
ਫਿਰ ਤੂੰ ਕਿਵੇਂ ਕਿਹਾ ਤਾਂ ਦੇ ਦੇ? ਜਿੰਨੇ ਦੇਣੇ, ਜਿਹਦੇ ਪੱਲੇ ਹੋ ਜਾਣੇ ਨਾ, ਉਹਨੂੰ ਪਤਾ ਲੱਗਦਾ ਹੈ।
ਤੁਸੀਂ ਕੰਮ ਨਹੀਂ ਲੈਣਾ ਟੇਲਰ ਕੋ?
ਕੰਮ ਕੀ ਕਰਨਾ, ਮੈਨੂੰ ਤੇ ਲੱਗਦਾ ਹੀ ਨਹੀਂ ਇਹਨਾਂ ਦੋਵਾਂ ਦੀ ਨੀਤ। ਚੱਲ ਟੇਲਰ ਦੀ ਤੇ ਛੱਡ, ਹੋਰ ਦੂਜਾ ਟੇਲਰ ਵੀ ਨਹੀਂ ਕੋਈ ਮਿਲਦਾ ਪਿਆ। ਸਾਰਿਆਂ ਦੀ ਅੱਜਕੱਲ੍ਹ ਡਿਮਾਂਡਾਂ ਬੜੀਆਂ ਵੱਧ ਗਈਆਂ। ਇੰਨੇ ਕੰਮ ਥੋੜੀ, ਇੰਨੇ ਪੈਸੇ ਥੋੜੀ ਇਹਦੇ ਚ ਬਚਦੇ। ਉਹ ਮਾਤਾ ਸਲਵਾਰਾਂ ਸੀਨ ਵਾਲੀ, ਪਲਾਜ਼ੋ ਵੀ ਸੀ ਦਿੰਦੀ ਸੀ, ਉਹ ਵੀ ਦੌੜ ਗਈ।
ਹਾਂ।
ਕੁੜੀ ਵੱਲ ਬੈਠੀ ਹੋਈ, ਕਿੰਨੀ ਦੇਰ ਹੋਈ ਗਈ ਉਹ ਕੁੜੀ ਵਾਲੀ ਬੈਠੀ ਹੋਈ, ਉਹਦਾ ਤੇ ਉੱਥੇ ਜ਼ਿਆਦਾ ਹੀ ਜੀ ਲੱਗਦਾ।
ਹੁਣ ਬੁਟੀਕ ਬੰਦ ਕਰਤੀ?
ਨਹੀਂ, ਬੁਟੀਕ ਸੋਚਦੀ ਵੀ ਕੀ ਕਰਾਂ। ਤੂੰ ਇੰਜ ਕਰ, ਜਿਹੜੇ ਸੂਟ ਪਏ ਨਾ, ਤੂੰ ਪਿਆਰ ਨਾਲ ਵੀ ਖੜੇਂਗੀ ਤੇ ਚਾਰ ਗਾਲਾਂ ਕੱਢ ਕੇ ਵੀ ਮੈਨੂੰ ਖੜੇਂਗੀ।
ਪਰ ਮੈਂ ਹੁਣ ਟਾਈਮ ਤੇ ਕਿਹਦੇ ਕੋਲ ਸਵਾਵਾਂਗੀ? ਮੈਂ ਪਾ ਕੇ ਕੀ ਜਾਵਾਂਗੀ?
ਰੈਡੀਮੇਡ ਕੁੜਤੀ ਫੜ ਲੈ, ਬਾਹਰੋਂ ਮਿਲ ਜਾਣੀ ਸੜਕ ਤੇ ਰੋਡ। ਆਏ ਮੈਂ ਰੈਡੀਮੇਡ ਹੀ ਪਾਈ, ਕਿੰਨੀ ਸੋਹਣੀ ਵੇਖ, ਮੈਂ ਰੈਡੀਮੇਡ ਹੀ ਪਾਉਂਦੀ ਆ। ਤੇ ਤੂੰ ਇੰਜ ਕਰਿਆ ਕਰ, ਅੱਜ ਤੋਂ ਨਾ ਸਵਾਨ ਦਾ ਝੰਜਟ ਹੀ ਖਤਮ ਕਰ, ਤੂੰ ਰੈਡੀਮੇਡ ਹੀ ਪਾਇਆ ਕਰ।
ਰੈਡੀਮੇਡ ਦੀ ਤੇ ਫਿਟਿੰਗ ਕਰਨੀ ਪੈਣੀ ਆ, ਕਿਤੇ ਗਲਾ ਡਿੱਪ ਹੁੰਦਾ ਕਲੇ।
ਫਿਰ ਕੋਈ ਗੱਲ ਨਹੀਂ ਨਾ, ਤੂੰ ਹੁਣ ਜੋ ਵੀ ਤੂੰ ਪਿਆਰ ਨਾਲ ਵੀ ਖੜੇਂਗੀ ਵੇ, ਗੁੱਸੇ ਨਾਲ ਵੀ ਖੜੇਂਗੀ, ਤੇ ਤੂੰ ਨਾ ਸੂਟ ਆਪਣੇ ਲੈ ਆ। ਮੇਰੀ ਨਾ ਤੇਰੇ ਅੱਗੇ ਰਿਕੁਐਸਟ ਹੈਗੀ ਆ।
ਮੈਨੂੰ ਤੇ ਪਹਿਲਾਂ ਹੀ ਤੁਹਾਡੇ ਟੇਲਰ ਤੇ ਨਹੀਂ ਸੀ ਆਸ ਹੈਗੀ।
ਫਿਰ ਮੇਰਾ ਕੀ ਹੁਣ ਕਸੂਰ ਹੈ? ਤੈਨੂੰ ਵੀ ਪਤਾ ਸੀ ਨਾ ਕਿੰਜ ਦਾ ਹੈਗਾ ਬੰਦਾ, ਫਿਰ ਵੀ ਮੈਨੂੰ ਝੇਲਦੀ ਰਹੀ ਇੰਨੀ ਦੇਰ।
ਟਾਈਮ ਵੇਖੋ।
ਮੇਰਾ ਘਰ ਵਾਲਾ ਤੇ ਕਹਿੰਦਾ ਸੀ ਤੈਨੂੰ ਲੋੜ ਹੀ ਨਹੀਂ ਗੀ, ਕੈਨੇਡਾ ਹੈਗਾ ਵਾਂ ਮੈਂ, ਤੈਨੂੰ ਪੈਸਾ ਧੇਲਾ ਵੀ ਭੇਜ ਦਾਂਗਾ, ਲੋੜ ਹੀ ਨਹੀਂ ਗੀ। ਮੈਂ ਹੀ ਮੂਰਖ ਹੈਗੀ ਸਾਂ, ਲੱਖ ਰੁਪਇਆ ਮਹੀਨਾ ਮੈਨੂੰ ਭੇਜਦਾ ਵੀ ਹੈ, ਫਿਰ ਵੀ ਮੈਂ ਝਮੇਲਿਆਂ ਵਿੱਚ ਪਈ ਹਾਂ। ਚੱਲ ਭੈਣੇ, ਸਾਰੀਆਂ ਗੱਲਾਂ ਛੱਡ।
ਹੁਣ ਮੈਂ ਕੀ ਪਾਵਾਂਗੀ? ਤੁਸੀਂ ਤੇ ਟੈਨਸ਼ਨ ਚ ਪਾਤਾ ਮੈਨੂੰ ਵੀ।
ਚਲੋ ਕੋਈ ਨਹੀਂ, ਤੁਸੀਂ ਗੁੱਸੇ ਨਾਲ ਥੋੜਾ ਬੋਲੋ।
ਮੈਂ ਹੁਣ ਪਾ ਕੇ ਕੀ ਜਾਵਾਂਗੀ, ਦੱਸੋ ਤੇ ਸਹੀ।
ਯਾਰ, ਰੈਡੀਮੇਡ ਕੁੜਤਾ ਪਾ ਲਈਂ। ਜਦੋਂ ਮੈਂ ਨਹੀਂ ਸੀ ਸੀਂਦੀ ਤੇ ਕੋਈ ਹੋਰ ਨਹੀਂ ਸੀ ਦੁਨੀਆ ਤੇ ਟੇਲਰ?
ਰੈਡੀਮੇਡ ਦੀ ਫਿਟਿੰਗ ਨਹੀਂ ਕਰਨੀ? ਉਹ ਕਿੰਨੇ ਕਰਨੀ ਆ?
ਉਹ ਤੇਰੀ ਸਿਰ ਖਪਾਈ, ਹੁਣ ਉਹ ਮੇਰੀ ਥੋੜੀ ਸਿਰ ਖਪਾਈ ਹੈ। ਆਹੋ।
ਜਿੱਦਣ ਮੈਂ ਸੂਟ ਦੇ ਕੇ ਗਈ, ਉਦੋਂ ਜਵਾਬ ਦਿੰਦੇ ਕਿ ਮੇਰਾ ਟੇਲਰ ਨਹੀਂ ਕੰਮ ਕਰਦਾ।
ਇਹ ਝਮੇਲਿਆਂ ਵਿੱਚ ਨਾ ਪਤਾ ਨਹੀਂ ਹੁੰਦਾ, ਕੋਈ ਤਰਪਾਈਆਂ ਨਹੀਂ ਕਰਦੀਆਂ ਟਾਈਮ ਸਿਰ, ਕੋਈ ਸੂਟ ਨਹੀਂ ਸਿੰਦੇ, ਕੋਈ ਸਲਵਾਰਾਂ ਨਹੀਂ ਸਿੰਦੀਆਂ। ਮੈਂ ਸੋਚਦੀ ਮੈਂ ਸਿਆਪਾ ਬੁਟੀਕ ਹੀ ਬੰਦ ਕਰ ਦੇਣੀ ਕਰਦੀ। ਮੈਂ ਬੁਟੀਕ ਦਾ ਬੋਰਡ ਸਿਆਪਾ ਲਾ ਕੇ ਨਾ, ਤੁਹਾਡੇ ਵਰਗੀਆਂ ਭੈਣਾਂ ਆ ਕੇ ਮੈਨੂੰ ਬੋਲਦੀਆਂ ਬੜੀਆਂ, ਮੈਂ ਪਰੇਸ਼ਾਨ ਹੋ ਗਈ, ਇਹ ਕੰਮ ਬੰਦ ਹੀ ਕਰ ਦੇਣਾ, ਮੈਂ ਦੁਖੀ ਆ ਗਈ ਹਾਂ। ਤੇ ਇੱਥੇ ਨਾ ਪਾਰਲਰ ਦਾ ਬੋਰਡ ਲਾ ਲੈਣੀ।
ਪਾਰਲਰ ਦਾ?